ਬਾਂਹ ਦੀ ਖਾਧੀ ਆ।
ਇਹ ਕੁੱਤੇ ਨੇ ਖਾਧਾ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਮੁੰਡਾ, ਮੁੰਡਾ।
ਅਜੇ ਮਤਲਬ ਹੋਇਆ ਹੀ ਆ, ਅਜੇ ਹੋਇਆ ਹੀ ਆ, ਜਨਮ ਹੀ ਲਿਆ ਜੇ। ਚਲੋ ਆ ਜਾ ਇੱਧਰ ਕੱਢ।
ਮੇਰਾ ਪਿੰਡ ਡਾਕਟਰ, ਨਾਮ ਮੇਰਾ ਜਤਿੰਦਰ ਸਿੰਘ। ਮੈਂ ਡਾਕਟਰ ਤੋਂ ਆ ਰਿਹਾ, ਸ਼ਹਿਰ ਵੱਲ ਨੂੰ ਜਾਣ ਡਿਆ ਆ। ਬਹੁਤ ਹੀ ਘਟੀਆ ਤੇ ਬਹੁਤ ਹੀ ਬਦ ਬੰਦੇ ਨੇ ਜਿਹੜਾ ਬੋਲਿਆ ਨਹੀਂ ਜਾਣ ਡਿਆ। ਵੇਖ ਕੇ ਦੁੱਖ ਆਉਣ ਡਿਆ, ਰੋਣ ਆਉਣ ਡਿਆ ਵਾ। ਨਿੱਕਾ ਜਿਹਾ ਬੱਚਾ ਵਾ, ਸੁੱਟ ਕੇ ਚਲ ਗਏ ਨੇ, ਕੁਹਾੜੀ ਦੇ ਨਹਿਰ ਤੇ ਸੁੱਟਿਆ ਵਾ। ਕੀ ਕਰੋ ਦੱਸੋ, ਕੀ ਕਲਯੁੱਗ ਹੈ, ਕਿੱਦਾਂ ਆਪਾਂ ਕਿੱਥੇ ਜਾਵਾਂਗੇ, ਕੀ ਕਰਾਂਗੇ, ਕਿੱਦਾਂ ਸੰਸਾਰ ਆਪਣਾ ਕੀ, ਕਿੱਧਰ ਨੂੰ ਦੁਨੀਆ ਤੁਰ ਪਈ ਆ। ਬਹੁਤ ਧੱਕਾ ਵੀਰ ਜੀ। ਮੈਂ ਇਹ ਕਹਿੰਦਾ ਹੱਥ ਜੋੜ ਕੇ ਪ- ਪ੍ਰਸ਼ਾਸਨ ਅੱਗੇ, ਪੰਜਾਬ ਪੁਲਿਸ ਅੱਗੇ ਇਹੀ ਆ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਤੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਵਾਹਿਗੁਰੂ।
ਬੱਚਾ ਬੱਚਾ ਕੋਈ ਅਹ, ਕਿਹੜੀ ਕੁੜੀ ਜਾਂ ਮੁੰਡਾ ਜੀ?
ਮੁੰਡਾ ਜੀ, ਬਹੁਤ ਸੋਹਣਾ ਹੀਰੇ ਵਰਗਾ ਮੁੰਡਾ ਜੀ, ਤੰਦਰੁਸਤ ਆ, ਕੋਈ ਅੰਗ ਪੈਰ ਨਹੀਂ, ਸਭ ਕੁਝ ਸਹੀ ਆ, ਕੋਈ ਕਹਿ ਕਹਿਣ ਵਾਲੀ ਗੱਲ ਨਹੀਂ। ਸਭ ਬਹੁਤ ਹੀ ਸੋਹਣਾ ਸੁਨੱਖਾ ਮੁੰਡਾ ਵਾ। ਕੋਈ ਇਹੋ ਜਿਹੀ ਗੱਲ ਨਹੀਂ ਆ ਵੀ ਜਾਂ ਕੋਈ ਅੰਗ ਪੈਰ ਆ ਜਾਂ ਕੋਈ ਧੀਣ ਆ, ਕੁਛ ਨਹੀਂ ਹੈਗਾ। ਪੁਲਿਸ ਮੌਕੇ ਤੇ ਪਹੁੰਚ ਗਏ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਮੌਕੇ ਤੇ ਪਹੁੰਚੇ, ਉਹਨਾਂ ਨੇ ਲਾਸ਼ ਬਰਾਮਦ ਕਰ ਲਈ, ਉਹਨਾਂ ਨੇ ਕਬਜ਼ੇ ਲੈ ਲਿਆ ਬੱਚੇ ਨੂੰ। ਬਾਕੀ ਅੱਗੇ
ਨਹਿਰ ਤੇ ਘਟਨਾ ਵਾਪਰੀ ਇਹਦੇ ਬਾਰੇ ਥੋੜ੍ਹਾ ਜਿਹਾ।
ਦੇਖੋ, ਸਾਨੂੰ ਸੂਚਨਾ ਮਿਲੀ ਸੀ ਕਿ ਇੱਕ ਨਵਜੰਮ ਬੱਚੇ ਦੀ ਜਿਹੜੀ ਆ ਉਹ ਮੇਰਾ ਮਤਲਬ ਨਵਜੰਮ ਬੱਚਾ ਜਿਹੜਾ ਵਾ ਉਹ ਕੁਹਾਲੀ ਨਹਿਰ ਤੇ ਜਿਹੜੇ ਸਾਈਡ ਤੇ ਝਾੜੀਆਂ ਵਿੱਚ ਪਿਆ ਵਾ। ਅਸੀਂ ਮੌਕੇ ਤੇ ਪਹੁੰਚੇ ਆ। ਮੌਕੇ ਤੇ ਪਹੁੰਚ ਕੇ ਦੇਖਿਆ ਵੀ ਬੱਚਾ ਬਿਲਕੁਲ ਨਿਊਲੀ ਬੋਰਨ ਆ, ਅੱਜ ਹੀ ਜਿੱਦਾਂ ਦਾ ਜਨਮ ਹੋਇਆ ਹੋਵੇ ਉਦਾਂ ਹੀ ਸਾਰਾ ਮੇਰਾ ਮਤਲਬ ਨਾੜੂ ਵਗੈਰਾ ਲੱਗਾ ਪਿਆ ਵਾ। ਤੇ ਚੈੱਕ ਕਰਨ ਤੇ ਬੱਚਾ ਜਿਹੜਾ ਵਾ ਉਹ ਮੇਰਾ ਮਤਲਬ ਨਹੀਂ, ਉਹਦੀ ਡੈਥ ਹੋ ਚੁੱਕੀ ਹੈ। ਇਹਦੀ ਅਸੀਂ ਅਗਲੀ ਫਰਦਰ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਕੇਸ ਰਜਿਸਟਰ ਕਰਕੇ।
ਬੱਚਾ ਕੀ ਆ, ਮਤਲਬ ਕਿ ਕੁੜੀ ਆ ਜਾਂ
ਮੇਲ ਮੇਲ ਹੈ ਜੀ, ਲੜਕਾ ਲੜਕਾ ਜੀ, ਲੜਕਾ ਜੀ।